ਦੇਖੋ ਤੁਸੀਂ, ਲੁਧਿਆਣੇ ਤੋਂ ਬਾਈ ਜੀ ਇੱਕ ਆਪਣਾ ਕੱਲਾ ਟਰੈਕਟਰ ਲੈ ਕੇ ਪਹੁੰਚੇ ਨੇ ਹੜ੍ਹ ਪੀੜਤਾਂ ਦੀ ਸੇਵਾ ਕਰਨ। ਜਿਹੜੇ ਕਿਸਾਨਾਂ ਦੀਆਂ ਪੈਲੀਆਂ 'ਚ ਰੇਤ ਚੜ੍ਹੀ ਆ, ਤਾਂ ਕੱਲੇ ਇਨਸਾਨ ਟਰੈਕਟਰ ਤੇ ਨਾਲ ਕਰਾਹ ਟਰੈਲੀ 'ਚ ਲੱਦ ਕੇ ਇੱਥੇ ਸਾਡੇ ਕੋਲੇ ਪਹੁੰਚੇ ਸੀ। ਪਰ ਮੈਂ ਪਹਿਲਾਂ ਤਾਂ ਸਲੂਟ ਕਰਦਾ ਇਦਾਂ ਦੇ ਵੀਰਾਂ ਨੂੰ, ਜਿਨ੍ਹਾਂ ਨੇ ਸੇਵਾ ਕਰਨੀ ਆ, ਉਹਨੇ ਕਰ ਹੀ ਦੇਣੀ ਆ, ਉਹਨੇ ਵੇਟ ਨਹੀਂ ਕਰਨੀ ਕਿਸੇ ਦੀ ਵੀ ਮੇਰਾ ਦੋਸਤ ਚੱਲੂਗਾ ਜਾਂ ਮੇਰਾ ਰਿਸ਼ਤੇਦਾਰ ਚੱਲੂਗਾ। ਬਹੁਤ ਵਿਸ਼ੇਸ਼ ਤੌਰ ਤੇ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਸਿੰਘਪੁਰਾ ਲੁਧਿਆਣੇ ਤੋਂ ਪਹੁੰਚੇ ਨੇ ਸਾਡੇ ਕੋਲੇ। ਪਰ ਇੱਥੇ ਪਾਣੀ ਜਾਂ ਬੰਨ੍ਹ ਟੁੱਟਣ ਕਰਕੇ ਨਾ ਜੀ 2-4 ਦਿਨ ਲਈ ਸੇਵਾ ਰੋਕਣੀ ਪਈ। ਹੁਣ 2-4 ਦਿਨਾਂ ਬਾਅਦ ਵੀਰ ਉਹਨਾਂ ਦੀ ਸੇਵਾ ਲੱਗਣੀ ਆ। ਤੁਸੀਂ ਸਾਰੇ ਭਰਾ ਸਲੂਟ ਕਰਿਓ ਇਦਾਂ ਦੇ ਨੌਜਵਾਨਾਂ ਨੂੰ, ਇਦਾਂ ਦੇ ਸਾਡੇ ਭਰਾਵਾਂ ਨੂੰ, ਕਿਉਂਕਿ ਜਿਹੜੇ ਸਾਨੂੰ ਇਹ ਐਨਰਜੀ ਮਿਲਦੀ ਹੈ ਜਦੋਂ ਇਦਾਂ ਕੋਈ ਪਰਿਵਾਰ ਘਰ ਤੋਂ ਤੁਰਦਾ ਕੱਲਾ ਟਰੈਕਟਰ ਲੈ ਕੇ, ਤਾਂ ਸਾਨੂੰ ਉਹ ਚੀਜ਼ਾਂ ਹੋਰ ਵੀ ਐਨਰਜੀ ਦਿੰਦੀਆਂ ਨੇ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ, ਹੜ੍ਹ ਪੀੜਤਾਂ ਦੀ ਸੇਵਾ ਕਰਨ ਪਹੁੰਚੇ ਨੇ। ਆਪ ਜੀ ਸ਼ੇਅਰ ਕਰ ਦਿਓ ਤਾਂ ਕਿ ਪਰਿਵਾਰਾਂ ਨੂੰ ਚੰਗਾ ਮੈਸੇਜ ਜਾ ਸਕੇ ਜੀ। ਧੰਨਵਾਦ ਤੁਹਾਡਾ। ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ 300 ਕਿੱਲਾ ਜ਼ਮੀਨ ਪੱਧਰ ਕਰਨ ਦੀ ਸੇਵਾ ਚੱਲ ਰਹੀ ਹੈ ਜੀ। 2-4 ਦਿਨ ਲਈ ਆਪਾਂ ਨੂੰ ਬੰਦ ਕਰਨੀ ਪਈ ਸੇਵਾ, ਉਸ ਤੋਂ ਬਾਅਦ ਫੇਰ ਕੰਟੀਨਿਊ ਚੱਲੀ ਜਾਣੀ ਆ। ਤੁਹਾਡੇ ਸਾਥ ਦੀ ਲੋੜ ਆ, ਡੀਜ਼ਲ ਤੇ ਟਰੈਕਟਰਾਂ ਦੀ ਵੱਧ ਚੜ੍ਹ ਕੇ ਸਪੋਰਟ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।